ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਡਿਜ਼ਾਈਨ ਦਿਖਾਉਣੀ ਆ। ਦੇਖੋ, ਅਸੀਂ ਇਹ ਸੂਟ ਤੇ ਵਰਕ ਕਰਦੇ ਹਾਂ, ਮਸ਼ੀਨ ਵਰਕ ਹੈ ਦੇਖੋ। ਤੇ ਅਸੀਂ ਇੰਨਾ ਪਾ ਲਿਆ ਜੀ, ਰਹਿੰਦਾ ਹਜੇ। ਤੇ ਤੁਸੀਂ ਕੋਈ ਵੀ ਡਿਜ਼ਾਈਨ ਸਾਥੋਂ ਬਣਵਾਉਣਾ ਚਾਹੁੰਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਕਿਸੇ ਵੀ ਸਟੱਫ ਤੇ, ਕੋਟਨ ਤੇ ਕਰਵਾ ਸਕਦੇ ਹੋ, ਹੋਰ ਵੀ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਸਾਨੂੰ ਆਰਡਰ ਕਰਕੇ ਕਰਵਾ ਸਕਦੇ ਹੋ। ਦੇਖੋ, ਇਹ ਅਸੀਂ ਰੀਲਾਂ ਦਾ ਵਰਕ ਕੀਤਾ ਤੇ ਆਪਾਂ ਜਰੀ ਦਾ ਵਰਕ ਕਰਦੇ ਹਾਂ। ਦੇਖੋ, ਤੇ ਘੇਰੇ ਤੇ ਆਪਾਂ ਬਣਾਉਣੇ ਆ। ਦੇਖੋ, ਇੱਕ ਫੁੱਲ ਆਪਾਂ ਇਹ ਬਣਾਈ ਜਾਂਦੇ ਹਾਂ ਤੇ ਇੱਧਰ ਆਪਣੇ ਇੱਕ ਫੁੱਲ ਇਹ ਸੀ ਤੇ ਇੱਕ ਇਹ ਸੀ, ਤਿੰਨ ਫੁੱਲ ਪਾਏ ਆਪਾਂ ਘੇਰੇ ਦੇ ਉੱਤੇ। ਇਸ ਤਰ੍ਹਾਂ ਦਾ ਆਪਾਂ ਵਰਕ ਕਰਦੇ ਹਾਂ। ਤੇ ਇੱਕ ਆਪਾਂ ਬਾਂਹ ਤੇ ਡਿਜ਼ਾਈਨ ਬਣਾਇਆ, ਬਾਂਹ ਤੇ ਬਣਾ ਲਿਆ ਆਪਾਂ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਸਾਨੂੰ ਦੱਸਿਓ ਤੁਹਾਨੂੰ ਇਹ ਡਿਜ਼ਾਈਨ ਕਿਹੋ ਜਿਹਾ ਲੱਗਿਆ। ਇਹ ਘੇਰੇ ਦੇ ਉੱਤੇ ਇੱਧਰ ਆਪਣੀ ਲੇੜ ਮੁੜੂਗੀ। ਦੇਖੋ, ਇਹ ਆਪਣਾ ਇਸ ਤਰ੍ਹਾਂ ਰੱਖਿਆ ਹੋਇਆ ਤੁਹਾਨੂੰ। ਦੇਖੋ, ਇਸ ਤਰ੍ਹਾਂ ਘੇਰੇ ਤੇ ਆਊਗਾ ਇਹ ਡਿਜ਼ਾਈਨ, ਇਸ ਤਰ੍ਹਾਂ ਆਊਗਾ। ਇਹ ਉੱਪਰ ਨੂੰ ਜਾਊਗਾ, ਥੱਲੇ ਆਪਾਂ ਜਰੀ ਪਾਈ ਜਾਂਦੇ, ਇੱਥੇ ਸਾਰੇ ਜਰੀ ਪਊਗੀ, ਆ ਰੀਲ ਪਈ ਹੈ। ਤੇ ਤੁਹਾਨੂੰ ਹੁਣ ਬਾਂਹ ਦਾ ਡਿਜ਼ਾਈਨ ਦਿਖਾਉਂਦੇ ਹਾਂ ਅਸੀਂ। ਦੇਖੋ ਜੀ, ਆਪਾਂ ਇੱਕ ਬਾਂਹ ਤੇ ਬਣਾ ਲਿਆ। ਦੇਖੋ, ਇਹ ਤੇ ਆਪਾਂ ਪੂਰਾ ਇਹ ਬਣਾ ਲਿਆ ਫੁੱਲ। ਦੇਖੋ, ਇਹ ਬਾਂਹ ਤੇ ਆਪਾਂ ਐਡਾ ਹੀ ਫੁੱਲ ਬਣਾਇਆ ਬਾਂਹ ਤੇ। ਇਹਦੇ ਸਲਵਾਰ ਦੇ ਪੌਂਚਿਆਂ ਤੇ ਵੀ ਆਪਾਂ ਫੁੱਲ ਬਣਾਉਣਾ। ਤੇ ਇਹਦਾ ਮੋਰ ਪੰਖੀਆ ਕਲਰ ਹੈ ਤੇ ਕਰੱਸ਼ ਦੇ ਵਿੱਚ ਇਹ ਕਮੀਜ਼ ਹੈ ਤੇ ਸਲਵਾਰ ਦਾ ਹੋਰ ਕੱਪੜਾ ਹੈ। ਤੇ ਦੇਖੋ, ਇਹ ਫੁੱਲ ਬਣਾ ਲਿਆ ਆਪਾਂ ਇਸ ਤਰ੍ਹਾਂ ਦਾ। ਇਹ ਆਪਣਾ ਬਣੀ ਜਾਂਦਾ ਇੱਧਰ, ਇਹ ਘੇਰੇ ਦਾ ਡਿਜ਼ਾਈਨ ਹੈ ਤੇ ਆਪਣਾ ਇੱਧਰ ਬਣਾ ਲਿਆ। ਤੇ ਤੁਸੀਂ ਵੀ ਸਾਨੂੰ ਆਰਡਰ ਕਰ ਸਕਦੇ ਹੋ ਪੇਂਟ ਦੇ ਸੂਟ, ਦੁਪੱਟੇ ਦੇ ਕਢਾਈ ਵਾਲੇ ਸੂਟ ਸਾਨੂੰ ਆਰਡਰ ਕਰ ਸਕਦੇ ਹੋ, ਕਿਸੇ ਵੀ ਸਟੱਫ ਤੇ ਕਰ ਸਕਦੇ ਹੋ। ਤੇ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦੇਣ ਲਈ ਧੰਨਵਾਦ ਤੁਹਾਡਾ। ਤੇ ਗਰਮੀ ਵਾਲੇ ਸੂਟਾਂ ਦੇ ਕੋਟਨ ਤੇ ਵੀ ਆਰਡਰ ਕਰ ਸਕਦੇ ਹੋ, ਆਪ ਦਾ ਡਿਜ਼ਾਈਨ ਭੇਜ ਕੇ ਵੀ ਤੁਸੀਂ ਸਾਥੋਂ ਸੂਟ ਤਿਆਰ ਕਰਵਾ ਸਕਦੇ ਹੋ। ਤੇ ਜੇ ਕੋਈ ਸਾਡਾ ਡਿਜ਼ਾਈਨ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਉਸ ਤੇ ਵੀ ਸਾਥੋਂ ਤਿਆਰ ਕਰਵਾ ਸਕਦੇ ਹੋ ਸੂਟ। ਤੇ ਸਾਨੂੰ ਆਰਡਰ ਜ਼ਰੂਰ ਕਰੋ, ਅਸੀਂ ਵਧੀਆ ਕੰਮ ਕਰਕੇ ਦੇਵਾਂਗੇ। ਦੇਖੋ, ਵਧੀਆ ਕੰਮ ਕਰਕੇ ਦੇਵਾਂਗੇ ਅਸੀਂ। ਉਲਟੇ ਪਾਸਿਓਂ ਵੀ ਤੁਹਾਨੂੰ ਦਿਖਾਉਂਦੇ ਆ।
ਬਹੁਤ ਹੀ ਸਫਾਈ ਨਾਲ ਕੰਮ ਹੋਇਆ ਹੋਇਆ, ਧਾਗੇ ਕੱਟਣ ਵਾਲੇ ਆ। ਇੱਕ ਇੱਕ ਆਪਾਂ ਬਾਹਾਂ 'ਤੇ ਪਾਇਆ ਇਹ ਫੁੱਲ ਅਤੇ ਇੱਕ ਇੱਕ ਆਪਾਂ ਸਲਵਾਰ 'ਤੇ ਪੌਂਚੇ 'ਤੇ ਪਾਉਣਾ ਅਤੇ ਤਿੰਨ ਪਾਏ ਆਪਾਂ ਘੇਰੇ 'ਤੇ। ਪਹਿਲਾਂ ਪਾਈ ਜਾਂਦੇ, ਜਦੋਂ ਸੂਟ ਤਿਆਰ ਹੋ ਗਿਆ ਉਦੋਂ ਵੀ ਅਸੀਂ ਤੁਹਾਨੂੰ ਇਹ ਸੂਟ ਦਿਖਾਵਾਂਗੇ ਕਿਹੋ ਜਿਹਾ ਬਣ ਕੇ ਤਿਆਰ ਹੋਇਆ। ਅਤੇ ਤੁਸੀਂ ਸਾਨੂੰ ਜਲਦੀ ਤੋਂ ਜਲਦੀ ਆਰਡਰ ਕਰੋ। ਕੋਟਨ 'ਤੇ ਕਿਸੇ ਵੀ ਡਿਜ਼ਾਈਨ 'ਤੇ ਤੁਸੀਂ ਸਾਨੂੰ ਡਿਜ਼ਾਈਨ ਦੀ ਭੇਜ ਸਕਦੇ ਹੋ, ਉਸੇ ਡਿਜ਼ਾਈਨ 'ਤੇ ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਅਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।